دیوی سن سن ہو

درشن پرسن جنمر سجن سچا پات پاس کٹیا سب ناندہ شری با ਇਕ ਗੋਲੰਕਾਰ ਸਤਿਗੁਰ ਪਰਸਾਦ ਏ ਤਨ ਮਾਇਆ ਪਾਹਿਆ ਪਿਆਰੀ ਜਿੱਟੜਾ ਲੱਭ ਰੰਗਾਂ bye <laughs> ਆਪ ਕੁਰਬਾਨੇ ਜਾਓ ਆਪ ਕੁਰਬਾਨੇ ਜਾਓ ਜਉ ਜਿਨਾਂ ਕੇ ਜਾ ਰਹਾ ਕਾਹਾਂ ਚੰਕਣ ਜੇਤੀ ਹੈ ਪਿਆਰੀ ਆਈਏ ਆਪੇ ਨਦਰ ਕਰੇ ਨਾਨਕ ਕਾਮ ਕੰਤੇ ਭਾਵੇ ਆਪੇ ਕੀ ਨਾਵੇ ਆਪੇ ਸਜੇ ਆਪੇ ਲੰਗੇ Oh, Amen.